ਕਿਉਂ ਨਹੀਂ?
ਮੈਂ ਖੱਲੀ ਜਾਂਦੀ ਸੀ ਬਾਵਾ ਚਿਰ ਦੀ। ਅੱਗੇ ਹੋ ਗਏ।
ਹੂੰ।
ਅੱਗੇ ਅੱਗੇ ਹੋ ਗਏ।
ਹੂੰ, ਨੀਂਦ ਆਈ ਜਾਂਦੀ ਆ। ਜੇ ਸੌਂ ਗਿਆ ਫਿਰ ਕੰਮ ਰਹਿ ਜੂ ਸਾਰਾ।
ਹਾਂਜੀ, ਆਪਣੇ ਕੋਲ ਸੂਟ ਆ ਗਿਆ ਜੀ ਤਿਆਰ ਹੋ ਕੇ। ਇਹ ਹੈ ਜੀ ਸਲਵਾਰ, ਬਲੈਕ ਦੇ ਵਿੱਚ ਪਹੁੰਚਿਆਂ ਤੇ ਵਰਕ ਹੈ, ਤੇ ਇਹ ਵਾਲਾ ਹੈਗਾ ਜੀ ਕਮੀਜ਼, ਘੇਰੇ ਤੇ ਵਰਕ ਇਸ ਤਰ੍ਹਾਂ, ਤੇ ਇੱਧਰ ਰਹੂਗਾ ਜੀ ਬਾਹਾਂ ਤੇ ਇਸ ਤਰ੍ਹਾਂ। ਤੇ ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੈ, ਤੁਸੀਂ ਆਪਣੇ ਨੰਬਰ ਤੇ ਗੱਲ ਕਰਕੇ ਮੰਗਵਾ ਸਕਦੇ ਹੋ। ਤੇ ਇਹਦੀ ਤੁਸੀਂ ਬਲੈਕ ਜਿਹੜਾ ਸਲਵਾਰ ਆ, ਤੁਸੀਂ ਇਹਦਾ ਪਲਾਜੋ ਵੀ ਬਣਾ ਸਕਦੇ ਹੋ ਤੇ ਸਲਵਾਰ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਦਾ ਮਰਜ਼ੀ ਸਿਲਾਈ ਕਰਾ ਸਕਦੇ ਹੋ। ਤੇ ਇਹ ਰਹੂਗਾ ਜੀ ਫੁੱਲ ਪਿਓਰ ਦਾ ਦੁਪੱਟਾ ਇਸ ਤਰ੍ਹਾਂ ਜੀ, ਵਾਈਟ ਲੈ ਕੇ ਡਾਈ ਕਰਾਇਆ ਹੋਇਆ ਤੇ ਲੈਸ ਲੱਗੀ ਹੋਈ ਹੈ ਉੱਪਰ ਕਮੀਜ਼ ਨਾਲ ਦੀ ਇਸ ਤਰ੍ਹਾਂ।
ਤੇ ਇਹ ਮਸਲੀਨ ਦਾ ਕੱਪੜਾ ਰਹੂਗਾ ਜੀ ਤੇ ਫੁੱਲ ਪਿਓਰ ਦਾ ਦੁਪੱਟਾ ਹੈ ਜੀ ਤੇ ਮਸ਼ੀਨ ਵਰਕ ਦਾ ਸੂਟ ਹੈ ਤੇ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ ਜੀ। ਇਹ ਤੁਹਾਨੂੰ ਸੂਟ ਰਹੂਗਾ ਜੀ ਪੰਦਰਾਂ ਸੌ ਰੁਪਏ ਦੀ ਰੇਂਜ 'ਚ ਰਹੂਗਾ ਜੀ। ਇਹ ਜੇ ਕਿਸੇ ਮੇਰੀ ਭੈਣ ਨੇ ਸਿਲਾਈ ਕਰਾ ਕੇ ਮੰਗਵਾਉਣਾ ਤਾਂ ਤੁਸੀਂ ਆਪਣੇ WhatsApp number 'ਤੇ ਗੱਲ ਕਰਕੇ ਤੇ ਤੁਸੀਂ ਆਪਣੇ ਨਾਲ ਨਾਪ ਭੇਜ ਕੇ ਤੁਸੀਂ ਸਿਲਾਈ ਕਰਾ ਕੇ ਮੰਗਵਾ ਸਕਦੇ ਹੋ ਜੀ। ਸਿਲਾਈ ਦਾ ਖਰਚਾ ਤੁਹਾਨੂੰ ਅਲੱਗ ਪਊਗਾ ਜੀ। ਠੀਕ ਹੈ ਜੀ। ਚਲੋ ਜੀ, ਹੁਣ ਅੱਜ ਬਹੁਤ ਲੇਟ ਹੋ ਗਿਆ ਸਾਡਾ ਟਿਊਸ਼ਨ ਵਾਲਾ ਬੱਚਾ ਵੀ, ਸਹਿਜ ਨੂੰ ਪੜ੍ਹਾਉਂਦਾ ਹੁੰਦਾ, ਤੇ ਅੱਜ ਇਹ ਜਾ ਰਿਹਾ ਸਾਢੇ ਸੱਤ ਪੌਣੇ ਅੱਠ ਵਜੇ ਤੇ ਆਪਾਂ ਵੀ ਬਸ ਘਰ ਨੂੰ ਜਾ ਰਹੇ ਹਾਂ। ਅੱਜ ਇਹ ਆਇਆ ਲੇਟ ਸੀਗਾ। ਬਾਏ
ਬਾਏ, ਕੱਲ੍ਹ ਨੂੰ ਮਿਲਾਂਗੇ।
ਓਕੇ ਓਕੇ, ਕੱਲ੍ਹ ਨੂੰ ਮਿਲਾਂਗੇ। ਤੇ ਸਹਿਜ ਵੀ ਹੁਣ ਲੱਗ ਗਿਆ ਰੌਲਾ ਪਾ।
ਬਾਏ। ਸਾਰਿਆਂ ਨੂੰ ਖੜੇ ਵਿੱਚ ਸਿਰ ਵੱਜਿਆ ਮੇਰਾ।
ਤੇ ਜੀ ਹੁਣ ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ, ਸਾਢੇ ਸੱਤ ਅੱਠ ਵਜਣ ਵਾਲੇ। ਆਵਾਜ਼ ਮਾਰ ਕੇ ਫੜਾ ਦੇ ਉਹਨੂੰ, ਫਿਰ ਕੱਲ੍ਹ ਨੂੰ ਸਕੂਲ ਚ
ਕਿੰਨਾ ਵੱਜ ਗਿਆ ਜਾਂਦਾ, ਮੋੜ ਵੀ ਮੁੜ ਗਿਆ ਤਾਂ।
ਗਿਆ। ਚੱਲ ਕੋਈ ਨਹੀਂ, ਕੱਲ੍ਹ ਨੂੰ ਲੈ ਜੂਗਾ, ਇੱਥੇ ਰੱਖ ਦੇ। ਤੇ ਚਲੋ ਜੀ, ਫਿਰ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ ਇੱਥੇ ਹੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਆਪਣੇ ਅਚਾਰ ਪਾਉਂਦੇ ਸੀਗੇ ਤੇ ਬਸ ਕੁਛ ਖਾਸ ਨਹੀਂ ਦਿਨ ਰਿਹਾ। ਮੈਂ ਉੱਥੋਂ ਗਈ, ਫਿਰ ਜਾ ਕੇ ਫਲੀਆਂ ਫਲੂਆਂ ਕੱਟੀਆਂ, ਸਬਜ਼ੀ ਸੁਬਜ਼ੀ ਬਣਾਈ ਹੈ। ਹੁਣ ਜਾ ਕੇ ਹਲੇ ਮੈਂ ਆਟਾ ਗੁੰਨ੍ਹਣਾ, ਸਬਜ਼ੀ ਮੈਂ ਬਣਾਇਆ ਹੀ ਸੀਗੀ। ਹੁਣ ਅੱਠ ਵੱਜਣ ਵਾਲੇ ਆ ਤੇ ਚਲੋ ਫਿਰ ਮਿਲਾਂਗੇ ਤੜਕੇ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ। ਚਲੋ ਠੀਕ ਹੈ ਜੀ ਫਿਰ, ਹੈ ਨਾ। ਗਰਮੀ ਬਹੁਤ ਗਈ ਹੋ, ਬੁਰਾ ਹਾਲ ਆ। ਮੀਂਹ ਸਾਡੇ ਆ ਹੀ ਨਹੀਂ ਰਿਹਾ। ਚਲੋ ਸਾਹਿਬ ਪੁੱਤ ਲਾਓ ਬਾਹਰ ਬੂਰ, ਚੱਲ ਗਏ ਆਪਾਂ। ਫਿਰ ਡੈਡੀ ਜੀ ਨੂੰ ਆਵਾਜ਼ ਮਾਰ ਦਿਓ, ਲਾ ਦੇਣਗੇ।
ਓਕੇ ਮੰਮਾ।
ਚਲੋ ਜੀ ਫਿਰ ਹੈ, ਚੈਨਲ ਤੇ ਜਿਹੜੇ ਨਵੇਂ ਜੁੜਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰ ਦਿਆ ਕਰੋ ਤੇ ਵਧੀਆ ਵਧੀਆ ਕਮੈਂਟ ਵੀ ਕਰ ਦਿਆ ਕਰੋ, ਪਲੀਜ਼ ਕਰ ਦਿਆ ਕਰੋ ਜੀ ਗਾਇਸ, ਭਰਾਵੋ, ਭੈਣੋ। ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਚਲੋ ਜੀ ਫਿਰ, ਓਕੇ, ਬਾਏ ਬਾਏ।